Moga Police ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ 52,000 ਰੁਪਏ ਦੀ ਜਾ-ਲੀ ਕਰੰਸੀ ਅਤੇ ਇੱਕ ਬਲੈਰੋ ਗੱਡੀ ਸਮੇਤ ਇੱਕ ਵਿਅਕਤੀ ਨੂੰ ਕੀਤਾ ਗਿਆ ਕਾਬੂ। ਫੜੇ ਗਏ ਵਿਅਕਤੀ ਦੀ ਪਛਾਣ ਗੁਰਦੀਪ ਸਿੰਘ ਉਰਫ ਸੋਨੂ ਪੁੱਤਰ ਕਰਤਾਰ ਸਿੰਘ ਵਾਸੀ ਰਾਜਾਵਾਲਾ ਕੋਟ ਈਸੇ ਖਾਂ ਵਜੋਂ ਹੋਈ ਹੈ। ਇਹ ਕਾਰਵਾਈ ਥਾਣਾ ਸਿਟੀ 1 ਦੀ ਪੁਲਿਸ ਵੱਲੋਂ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਐਸਐਚਓ ਵਰਨ ਮੱਟੂ ਨੇ ਦੱਸਿਆ ਕਿ ਦੋਸ਼ੀ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਜਾਅਲੀ ਨੋਟ ਕਿੱਥੋਂ ਲਿਆਂਦੇ ਗਏ ਸਨ ਅਤੇ ਅੱਗੇ ਕਿਹੜੀ ਥਾਵਾਂ ਤੇ ਇਹ ਨੋਟ ਚਲਾਏ ਜਾਣੇ ਸਨ। ਪੁਲਿਸ ਮੁਤਾਬਕ ਦੋਸ਼ੀ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਦੇ ਅਧੀਨ ਦੋ ਮਾਮਲੇ ਦਰਜ ਹਨ। ਥਾਣਾ ਸਿਟੀ 1 ਵਿੱਚ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਮਾਮਲਾ। ਜੁੜੇ ਰਹੋ ਤੁਸੀਂ news punjab di ਚੈਨਲ ਨਾਲ। ਅੱਗੇ ਦੀ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਸਾਈਡ ਤੇ ਰਹੋ ਵੀਰੇ।
ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਮਾੜੇ ਅਨਸਰਾਂ ਖਿਲਾਫ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਚੱਲਦਿਆਂ ਥਾਣਾ ਸਿਟੀ ਮੋਗਾ ਦੀ ਟੀਮ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ, ਜਿਸ ਦੇ ਚੱਲਦਿਆਂ 282 ਨੰਬਰ ਐਫਆਈਆਰ ਥਾਣਾ ਸਿਟੀ ਵਿੱਚ ਦਰਜ ਕੀਤੀ ਗਈ ਹੈ। ਇਹ ਵਿਅਕਤੀ ਦਾ ਨਾਮ ਗੁਰਦੀਪ ਸਿੰਘ ਹੈ। ਇਹ ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਜਦੋਂ ਐਫਆਈਆਰ ਰਜਿਸਟਰ ਕੀਤੀ ਤੇ ਇਹਦੇ ਕੋਲੋਂ 52,000 ਰੁਪਇਆ ਜਿਹੜੇ Fake Currency ਹੈ, ਉਹ ਬਰਾਮਦ ਹੋਈ ਹੈ। ਇਹ 104 ਨੋਟ ਨੇ ਪਿਆ 5-500 ਦੇ।
ਇਹ ਕਿੱਥੋਂ ਲੈ ਕੇ ਆਇਆ ਸੀਗਾ ਜੀ?
ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਨਾ ਹੈ ਹਜੇ। ਪੇਸ਼ ਕਰਕੇ ਤੇ ਜਿਹੜਾ ਇਹਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਤੇ ਚਲਾਉਂਦਾ ਕਿੱਥੇ ਸੀਗਾ ਜੀ ਨੋਟ?
ਇਹ ਚਲਾਉਂਦਾ ਜਿਵੇਂ ਇਹਦਾ ਕੋਈ daily day to day uses ਹੁੰਦੀ ਹੈ, ਜਿਵੇਂ ਜਿਵੇਂ ਇਹਦਾ ਸਿਸਟਮ ਇਹਦਾ ਲੱਗਦਾ ਸੀ, ਇਹਨੂੰ ਜਿੱਥੇ ਵੀ ਚੱਲ ਸਕਦੇ ਨੇ ਉੱਥੇ ਚਲਾ ਲਓ।
ਕੰਮ ਕੀ ਕਰਦਾ ਸੀਗਾ ਜੀ?
ਇਹ ਕਬਾੜ ਦਾ ਕੰਮ ਕਰਦਾ।
ਤੇ ਗੱਡੀ ਇਹਦੀ ਆਪਣੀ ਹੈ ਬਲੈਰੋ ਜੀ?
ਇਹ ਹਾਂਜੀ, ਇਹ ਡਾਕੂਮੈਂਟੇਸ਼ਨ ਵਗੈਰਾ ਸਾਰੀਆਂ ਇਹਦੀ ਚੈੱਕ ਕੀਤੀ ਜਾ ਰਹੀ।
ਤੇ ਪ੍ਰਿੰਟਿੰਗ ਆਪ ਕਰਦਾ ਸੀਗਾ ਜੀ, ਗਾਂਹ ਲੈਂਦਾ ਸੀਗਾ ਕਰੰਸੀ?
ਇਹ ਤੁਹਾਨੂੰ ਦੱਸਿਆ ਵੀ ਜੇ ਇਹ ਜਿਹੜਾ ਇਨਵੈਸਟੀਗੇਸ਼ਨ ਹਜੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਰਿਮਾਂਡ ਤੇ ਲੈ ਕੇ ਇਹਨੂੰ ਕੀਤੀ ਜਾਏਗੀ।
ਕਿੰਨੇ ਨੋਟ ਬਰਾਮਦ ਹੋਏ ਤੁਹਾਡੇ ਜੀ?
104 ਨੋਟ ਬਰਾਮਦ ਹੋਏ ਆ 5-500 ਦੇ।
ਇੱਧਰ ਨੂੰ ਲੰਘ ਜੀ। ਚਲੋ ਜੀ।